ਜਦੋਂ ਵੀ ਸਿਰਾਂ ਤੋਂ ਚੁੰਨੀਆਂ ਉਤਰੀਆਂ ਨੇ, ਜਦੋਂ ਵੀ ਬੇਕਸੂਰਾਂ ਤੇ ਉਂਗਲੀਆਂ ਉੱਠੀਆਂ ਨੇ, ਜਦੋਂ ਵੀ ਧੀਆਂ ਭੈਣਾਂ ਕਿਸੇ ਵੀ ਧਰਮ ਦੀਆਂ ਬਾਜ਼ਾਰਾਂ ਦੇ ਵਿੱਚ ਉਹਨਾਂ ਦੀ ਇੱਜ਼ਤਾਂ ਉਤਰੀਆਂ ਨੇ, ਉਦੋਂ ਪੰਜਾਬ ਦੇ ਅਣਖੀ ਨੌਜਵਾਨ ਅੱਗੇ ਆਏ ਨੇ, ਪੰਜਾਬ ਦੀਆਂ ਧੀਆਂ ਭੈਣਾਂ ਅੱਗੇ ਆਈਆਂ ਨੇ।
कि उन्होंने मेरी फ्रेंड के बाल पकड़े, उसका हाथ मरोड़ा और गालियां देने लग गए।
ਜਿਹਨੇ ਮੇਰੀ ਭੈਣ ਦੇ ਬਾਲ ਪੱਟੇ, ਉਹਦੇ ਤੇ ਸਖਤ ਤੇ ਸਖਤ ਕਾਰਵਾਈ ਹੋਣੀ ਚਾਹੀਦੀ ਆ ਤੇ ਮੈਨੂੰ ਇਹ ਵਿਸ਼ਵਾਸ ਹੈ ਕਿ ਪੰਜਾਬ ਅਨਿਆਏ ਦੇ ਖਿਲਾਫ ਲੜਦਾ ਰਹੂਗਾ।
लोकल्स आके नॉक करने लगे, गालियां देने लगे, दरवाज़ा खोलो, तुम लोग टेररिस्ट हो वगैरह। तो मेरी दोस्त भी थी वहाँ पे, हम लोग डर गए। हमने उनको इतना बोला कि हम लोगों ने क्या किया, जिन्होंने किया उनसे जाके पूछो।
ਮੈਂ ਡੀਜੀਪੀ ਗੌਰਵ ਯਾਦਵ ਜੀ ਨੂੰ ਦੱਸਣਾ ਚਾਹੁੰਦਾ, ਸਾਹਿਬ, ਦਿਨ ਦਿਹਾੜੇ ਤੁਹਾਡੇ ਹਾਈ ਅਲਰਟ ਦੇ ਬਾਵਜੂਦ ਵੀ ਉਸ ਕੁੜੀ ਦੇ ਨਾਲ ਛੇੜਛਾੜ ਵੀ ਹੁੰਦੀ ਹੈ ਤੇ ਉਹਦੇ ਇੱਥੇ ਨਿਸ਼ਾਨ ਨੇ, ਉਹਦੀ ਬਾਂਹ ਵੀ ਫੜੀ ਜਾਂਦੀ ਹੈ। ਡੀਐਸਪੀ ਕੁੜੀ ਕੋਲ ਜਾ ਕੇ ਬਿਆਨ ਦਵਾ ਰਹੀ ਹੈ ਕਿ ਮੈਂ ਸੇਫ ਹਾਂ, ਕਿ ਮੈਂ ਸੇਫ ਹਾਂ ਜੀ, ਮੈਨੂੰ ਕੁਝ ਨਹੀਂ ਹੋਇਆ ਤੇ ਤੁਸੀਂ ਆ ਕੇ ਤੁਹਾਡਾ ਧੰਨਵਾਦ। ਜੇ ਸਟੂਡੈਂਟਾਂ ਦੇ, ਪੰਜਾਬ ਦੇ ਕਿਸੇ ਵੀ ਸਟੂਡੈਂਟਾਂ ਤੇ ਇਹ ਗੱਲ ਹੋਈ ਤਾਂ ਸਾਹਿਬ ਅਸੀਂ ਕੋਰਟ ਦੇ ਵਿੱਚ ਜਾ ਕੇ ਪਰਚਾ ਦਰਜ ਕਰਾਂਗੇ ਜੇ ਤੁਹਾਡੀ ਲੱਤਾਂ ਭਾਰ ਨਹੀਂ ਸਹਿੰਦੀਆਂ। ਸਾਡੇ ਇੱਕ ਲੀਡਰ ਤੇ ਬੰਬਾਂ ਵਾਲੇ ਬਿਆਨ ਤੇ ਪਰਚਾ ਦੇ ਕੇ ਤੁਸੀਂ ਕਾਰਵਾਈ ਕਰ ਰਹੇ ਹੋ। ਇੱਕ ਕੁੜੀ ਰੋ ਰੋ ਕੇ ਪੰਜਾਬ ਦੇ ਵਿੱਚ ਕਹਿ ਰਹੀ ਹੈ ਕਿ ਮੇਰੇ ਨਾਲ ਇਹ ਹੋਇਆ ਤੇ ਪੁਲਿਸ ਉੱਤੇ ਪਰਚਾ ਨਹੀਂ ਦੇ ਰਹੀ ਸਾਹਿਬ। ਚੰਦ ਕੁ ਨੌਜਵਾਨ ਆ ਕੇ ਪਹਿਲਾਂ, ਕਿਉਂਕਿ ਕਸ਼ਮੀਰੀ ਬੱਚੇ ਹੁੰਦੇ ਨੇ, ਸਿਰ ਢਕਿਆ ਹੁੰਦਾ ਆ, ਕਾਲੇ ਉਹਦਾ ਉਹ ਬੰਨਿਆ ਹੁੰਦਾ ਸਿਰ ਢੱਕ ਕੇ, ਉਹਨੂੰ ਕਹਿੰਦੇ ਆ ਕਿ ਤੁਸੀਂ ਆਤੰਕਵਾਦੀ ਹੋ। ਜੈ ਹਿੰਦ, ਜੈ ਭਾਰਤ। ਜੋ ਪਿਛਲੇ ਦਿਨਾਂ 'ਚ ਆਤੰਕਵਾਦੀ ਹਮਲਾ ਹੋਇਆ ਹੈ, ਪੂਰਾ ਹਿੰਦੁਸਤਾਨ ਇਕਜੁੱਟ ਹੈ ਉਸ ਚੀਜ਼ ਦੇ ਨਾਲ। ਪੂਰਾ ਹਿੰਦੁਸਤਾਨ ਅੰਦਰੋਂ ਟੁੱਟ ਚੁੱਕਿਆ ਹੈ ਕਿ ਇਹ ਜਿਹੜੀ ਚੀਜ਼ ਹੋਈ ਆ, ਨਿਹੱਥੇ ਲੋਕਾਂ ਤੇ ਗੋਲੀਆਂ ਚਲਾਣੀਆਂ, ਇਹ ਸਾਡੇ ਮਾਨਵਤਾ ਦੇ ਇਤਿਹਾਸ ਦੇ ਵਿੱਚ ਸਭ ਤੋਂ ਮਾੜੀ ਘਟਨਾ ਹੋਈ ਹੈ ਦੋ ਹਜ਼ਾਰ ਪੰਜ ਤੋਂ ਬਾਅਦ। ਜਿਹੜੇ ਲੋਕਾਂ ਦਾ ਧਰਮ ਪੁੱਛ ਕੇ ਗੋਲੀ ਮਾਰਨਾ, ਇਹ ਸਾਡੇ ਸਮਾਜ ਦੇ ਲਈ ਹੀ ਨਹੀਂ, ਸਾਡੇ ਜਿੰਨਾ ਵੀ ਸਿਰਜਣਹਾਰ ਹੈ ਉਹਦੇ ਮੂੰਹ ਦੇ ਉੱਤੇ ਇੱਕ ਕਲੰਕ ਆ ਕਿ ਇਹ ਜਿਹੇ ਆਤੰਕਵਾਦੀਆਂ ਦੀ ਸੋਚ ਤੇ ਇਹ ਜਿਹੇ ਬੰਦੇ ਸਾਡੇ ਸਮਾਜ ਦੇ ਵਿੱਚ ਹਾਲੇ ਵੀ ਹੈਗੇ ਨੇ। ਅਸੀਂ ਪੰਜਾਬ ਦੇ ਵਿੱਚ ਰਹਿੰਦੇ ਆ, ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਆ। ਅਵਲ ਅੱਲਾ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ ਕੌਣ ਭਲੇ ਕੌਣ ਮੰਦੇ। ਇਹ ਸਾਡੇ ਗੁਰੂ ਦਾ ਫਲਸਫਾ ਆ।
ਜਿਨ੍ਹਾਂ ਨੇ ਕੀਤਾ ਆ, ਉਹਨਾਂ ਨੂੰ ਸ਼ਰੇਆਮ ਗੋਲੀਆਂ ਦੇ ਨਾਲ ਛੰਨੀ ਕਰ ਦੇਣਾ ਚਾਹੀਦਾ ਭਾਰਤ ਸਰਕਾਰ ਨੂੰ ਤੇ ਮੂੰਹ ਤੋੜ ਕੇ ਜਵਾਬ ਦੇਣਾ ਚਾਹੀਦਾ ਹੈ ਭਾਰਤ ਸਰਕਾਰ ਨੂੰ ਪਾਕਿਸਤਾਨ ਦਾ ਤੇ ਆਤੰਕਵਾਦ ਦਾ। ਮੈਂ ਉਹਦੇ ਵਿੱਚ ਪੈਣਾ ਨਹੀਂ ਚਾਹੁੰਦਾ ਕਿਉਂਕਿ ਉਹ ਦੇਸ਼ ਦੇ ਸੈਂਟੀਮੈਂਟਲ ਨੇ, ਪਰ ਮੈਂ ਇੱਕ ਗੱਲ ਕਰਨੀ ਚਾਹੁੰਦਾ। ਬੀਇੰਗ ਐਨਐਸਯੂਆਈ ਸਟੇਟ ਪ੍ਰਧਾਨ, ਮੇਰੀ ਜ਼ਿੰਮੇਵਾਰੀ ਹੈ ਕਿ ਜਿਹੜੇ ਬੱਚੇ ਨੇ ਉਹਨਾਂ ਦੀ ਸੇਫਟੀ ਜ਼ਰੂਰ ਹੋਵੇ। ਕੰਨਿਆ ਕੁਮਾਰੀ ਤੋਂ ਲੈ ਕੇ ਕਸ਼ਮੀਰ ਤੱਕ, ਸਾਊਥ ਤੋਂ ਨਾਰਥ, ਵੈਸਟ, ਈਸਟ, ਸਾਊਥ, ਭਾਰਤ ਨੂੰ ਅਖੰਡ ਭਾਰਤ ਕਿਹਾ ਜਾਂਦਾ ਹੈ ਤੇ ਭਾਰਤ ਨੂੰ ਇੱਕ ਕਿਹਾ ਜਾਂਦਾ ਹੈ। ਸਾਰੇ ਹਿੰਦੂਆਂ, ਮੁਸਲਮਾਨ, ਸਿੱਖ, ਈਸਾਈਆਂ ਦਾ ਇੱਕ ਸੋਹਣਾ ਗੁਲਦਸਤਾ ਕਿਹਾ ਜਾਂਦਾ ਹੈ। ਪਰ ਜਦੋਂ ਇਹ ਘਟਨਾ ਹੁੰਦੀ ਹੈ, ਮੈਨੂੰ ਦੱਸਦੇ ਹੋਏ ਹੈਰਾਨੀ ਹੋ ਰਹੀ ਹੈ ਕਿ ਇੱਕ ਮੇਰੀ ਭੈਣ ਨੂੰ, ਕਸ਼ਮੀਰੀ ਭੈਣ ਨੂੰ ਖਰੜ ਦੇ ਵਿੱਚ ਰਿਆਤ ਬਾਰਾ ਯੂਨੀਵਰਸਿਟੀ ਦੇ ਬਾਹਰ ਜਦੋਂ ਉਹ ਖੜੀ ਸੀਗੀ, ਰਿਆਤ ਬਾਰਾ ਯੂਨੀਵਰਸਿਟੀ ਦੀ ਉਹ ਸਟੂਡੈਂਟ ਆ, ਜਦੋਂ ਰਿਆਤ ਬਾਰਾ ਯੂਨੀਵਰਸਿਟੀ ਦੇ ਬਾਹਰ ਖੜੀ ਸੀ, ਚੰਦ ਕੁ ਨੌਜਵਾਨ ਆਉਂਦੇ ਆ, ਦੋ ਕੁੜੀਆਂ ਹੁੰਦੀਆਂ ਨੇ ਇਹ, ਚੰਦ ਕੁ ਨੌਜਵਾਨ ਆ ਕੇ ਪਹਿਲਾਂ, ਕਿਉਂਕਿ ਕਸ਼ਮੀਰੀ ਬੱਚੇ ਹੁੰਦੇ ਨੇ, ਸਿਰ ਢਕਿਆ ਹੁੰਦਾ ਆ, ਕਾਲੇ ਉਹਦਾ ਉਹ ਬੰਨਿਆ ਹੁੰਦਾ ਸਿਰ ਢੱਕ ਕੇ, ਉਹਨੂੰ ਕਹਿੰਦੇ ਆ ਕਿ ਤੁਸੀਂ ਆਤੰਕਵਾਦੀ ਹੋ। ਆਤੰਕਵਾਦੀ ਤੋਂ ਕਹਿਣ ਤੋਂ ਬਾਅਦ ਜਦੋਂ ਉਹ ਕਾਲਜ ਦੇ ਬਾਹਰ ਜਾਂਦੀ ਆ, ਕਿਉਂਕਿ ਆਪਣਾ ਰਿਆਤ ਬਾਰਾ ਤੋਂ ਸ਼ਿਵਜੋਤ ਦੋ ਤਿੰਨ ਕਿਲੋਮੀਟਰ ਤੱਕ ਦਾ ਹੀ ਸਫ਼ਰ ਆ, ਉਹ ਸਫ਼ਰ ਦੇ ਵਿੱਚ ਉਹਦੇ ਨਾਲ ਉਹਦੀ ਜ਼ਿੰਦਗੀ ਦਾ ਸਭ ਤੋਂ ਬੁਰਾ ਵਾਕਿਆ ਘਟਿਆ। ਤੇ ਮੈਨੂੰ ਇਹ ਹੈਰਾਨੀ ਆ ਕਿ ਉਹ ਪੰਜਾਬ 'ਚ ਇਦਾਂ ਦੀ ਚੀਜ਼ਾਂ ਹੋਣ ਲੱਗ ਗਈਆਂ ਨੇ। ਉਹਦੇ ਨਾਲ ਉਹਨੂੰ ਕਿਹਾ ਗਿਆ ਕਿ ਤੁਸੀਂ ਇੱਥੋਂ ਭੱਜੋ, ਤੁਸੀਂ ਇੱਥੋਂ ਪਾਕਿਸਤਾਨ ਚਲ ਜਾਓ, ਤੁਸੀਂ ਇੱਥੋਂ ਆਪਣਾ ਮੁਲਕ ਛੱਡ ਕੇ, ਤੁਸੀਂ ਆਤੰਕਵਾਦੀ ਹੋ। ਸਾਹਿਬ, ਤੁਸੀਂ ਮੈਨੂੰ ਇੱਕ ਗੱਲ ਦੱਸੋ, ਜਦੋਂ ਕੰਨਿਆ ਕੁਮਾਰੀ ਤੋਂ ਲੈ ਕੇ ਕਸ਼ਮੀਰ ਇੱਕ ਭਾਰਤ ਦਾ ਹਿੱਸਾ ਹੈ, ਜਦੋਂ ਸੰਵਿਧਾਨ ਸਾਰਿਆਂ ਵਾਸਤੇ ਸੇਮ ਆ, ਤਾਂ ਉਹ ਕੁੜੀ ਆਤੰਕਵਾਦੀ ਕਿੱਦਾਂ ਹੋਈ ਸਾਹਿਬ? ਇਹ ਮੈਂ ਤੁਹਾਨੂੰ ਮੀਡੀਆ ਨੂੰ ਤੇ ਲੋਕਾਂ ਨੂੰ ਪੁੱਛਣਾ ਚਾਹੁੰਦਾ। ਦੂਜੀ ਗੱਲ, ਕੱਲ ਮੈਂ ਉਸ ਮੇਰੀ ਭੈਣ ਦੇ ਨਾਲ ਵੀਡੀਓ ਵੀ ਬਣਾਈ, ਤਾਂ ਉਹਨੂੰ ਅਸੀਂ ਤਸੱਲੀ ਦਿੱਤੀ, ਉਹਨੂੰ ਘਰੋਂ ਕੱਢ ਕੇ ਲਿਆ ਕੇ ਅਸੀਂ ਉਹਨੂੰ ਤਸੱਲੀ ਦਿੱਤੀ ਕਿ ਮੇਰੀ ਭੈਣੇ, ਤੇਰੇ ਨਾਲ ਇਸ ਪੰਜਾਬ ਨੂੰ, ਜਿੱਥੇ ਸਾਡੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ, ਜਿੱਥੇ ਸਾਡੇ ਗੁਰੂ ਤੇਗ ਬਹਾਦਰ ਜੀ ਨੇ ਸੀਸ ਕਟਾਤਾ ਸੀ ਆਪਣਾ, ਉਸ ਪੰਜਾਬ 'ਚ ਇਹੋ ਜਿਹੀ ਘਟਨਾ ਦੁਬਾਰਾ ਮੁੜ ਕੇ ਨਾ ਹੋਵੇ, ਅਸੀਂ ਉਹਨੂੰ ਅਸ਼ੋਰ ਕੀਤਾ। ਪਰ ਮੈਂ ਮੇਰੇ ਕੋਲ ਐਡਮਿਨਿਸਟ੍ਰੇਸ਼ਨ ਪਾਵਰ ਨਹੀਂ ਹੈਗੀ। ਉਸ ਤੋਂ ਬਾਅਦ ਕੀ ਹੁੰਦਾ ਹੈ, ਕਿਉਂ ਮੈਨੂੰ ਇਹ ਪ੍ਰੈਸ ਕਾਨਫਰੰਸ ਸੱਦਣੀ ਪਈ ਕਿ ਤੁਹਾਡਾ ਮੈਂ ਸਹਾਰਾ ਲੈਣਾ ਚਾਹੁੰਦਾ ਮੀਡੀਆ ਵਾਲਿਆਂ ਦਾ। ਪੰਜਾਬ ਪੁਲਿਸ ਤੇ ਸਾਡੇ ਸੀਐਮ bhagwantman ਦੀ ਦੋ ਦਿਨ ਇੱਕ ਦਿਨ ਬਾਅਦ ਹੀ ਸਟੇਟਮੈਂਟ ਆ ਜਾਂਦੀ ਹੈ, ਨਾਲ ਗੌਰਵ ਯਾਦਵ ਜੀ ਨੂੰ ਬਿਠਾ ਕੇ, ਕਿ ਅਸੀਂ ਹਾਈ ਅਲਰਟ ਤੇ ਹਾਂ। ਡੀਜੀਪੀ ਗੌਰਵ ਯਾਦਵ ਇਹ ਧੜੱਲੇ ਨਾਲ ਤੇ ਠੋਕ ਕੇ ਸਟੇਟਮੈਂਟ ਦਿੰਦਾ ਕਿ ਜਿਹੜਾ ਪਹਿਲਗਾਮ ਅਟੈਕ ਹੋਇਆ ਸਭ, ਜਿੰਨਾ ਦੁੱਖ ਸਾਨੂੰ ਆ, ਓਨਾ ਦੁੱਖ ਸਾਰੇ ਹਿੰਦੁਸਤਾਨ ਨੂੰ ਆ। ਸਾਨੂੰ ਇਹ ਲੱਗਿਆ ਸੀਗਾ ਸਾਰਿਆਂ ਨੂੰ ਕਿ ਹੁਣ ਪੰਜਾਬ ਦੇ ਜਿਹੜੇ ਨਾਗਰਿਕ ਨੇ ਤੇ ਪੰਜਾਬ ਜੇ ਹਾਈ ਅਲਰਟ ਤੇ ਆ ਜਾਏਗਾ, ਸਾਰਾ ਕੁਝ ਥੰਮ ਜੂਗਾ। ਮੈਂ ਡੀਜੀਪੀ ਗੌਰਵ ਯਾਦਵ ਜੀ ਨੂੰ ਦੱਸਣਾ ਚਾਹੁੰਦਾ, ਸਾਹਿਬ, ਦਿਨ ਦਿਹਾੜੇ ਤੁਹਾਡੇ ਹਾਈ ਅਲਰਟ ਦੇ ਬਾਵਜੂਦ ਵੀ ਉਸ ਕੁੜੀ ਦੇ ਨਾਲ ਛੇੜਛਾੜ ਵੀ ਹੁੰਦੀ ਹੈ ਤੇ ਉਹਦੇ ਇੱਥੇ ਨਿਸ਼ਾਨ ਨੇ, ਉਹਦੀ ਬਾਂਹ ਵੀ ਫੜੀ ਜਾਂਦੀ ਹੈ, ਉਹਦੇ ਵਾਲ ਵੀ ਖਿੱਚੇ ਜਾਂਦੇ ਨੇ। ਉਸ ਤੋਂ ਬਾਅਦ ਉਹ ਉੱਥੇ ਜਾ ਕੇ ਪੀਜੀ ਦੇ ਵਿੱਚ ਕੁੰਡੀ ਲਾ ਕੇ ਬਹਿ ਜਾਂਦੀ ਆ। ਤੇ ਹਾਸੋਹੀਣੀ ਗੱਲ ਇੰਨੀ ਵੱਡੀ ਹੈਗੀ ਆ ਕਿ ਪੁਲਿਸ, ਡੀਐਸਪੀ, ਐਸਪੀ, ਬਾਅਦ ਚ ਐਸਐਚਓ ਉਹ ਕੁੜੀ ਕੋਲ ਜਾ ਰਹੇ ਨੇ। ਮੇਰੀ ਵੀਡੀਓ ਬਣਨ ਤੋਂ ਬਾਅਦ ਮੈਂ ਇੱਕ ਗੱਲ ਪੁੱਛਣੀ ਚਾਹੁੰਦਾ ਪੰਜਾਬ ਪੁਲਿਸ ਨੂੰ, ਜਦੋਂ ਘਟਨਾ ਹੋ ਜਾਂਦੀ ਹੈ, ਜਦੋਂ ਸਾਰਾ ਕੁਝ ਹੋ ਜਾਂਦਾ, ਆਪਾਂ ਦੋਸ਼ੀ ਕੋਲ ਕਿਉਂ ਜਾ ਰਹੇ ਹਾਂ ਸਾਹਿਬ? ਆਪਾਂ ਮੁਜਰਮ ਨੂੰ ਕਿਉਂ ਨਹੀਂ ਫੜ ਪਾ ਰਹੇ? ਮੈਂ ਡੀਜੀਪੀ ਸਾਹਿਬ ਨੂੰ, ਐਸਐਸਪੀ ਸਾਹਿਬ ਨੂੰ ਪੁੱਛਣਾ ਚਾਹੁੰਦਾ, ਡੀਆਈਜੀ ਸਾਹਿਬ ਅੱਜ ਸਵੇਰ ਦੇ ਕਾਲਜਾਂ ਦੇ ਗੇੜੇ ਕੱਢ ਰਹੇ ਨੇ, ਕਸ਼ਮੀਰੀ ਬੱਚਿਆਂ ਨੂੰ ਇਕੱਠਾ ਕਰ ਰਹੇ ਨੇ। ਕੱਲ ਡੀਐਸਪੀ, ਐਸਪੀ ਉੱਥੇ ਗਈ, ਉਸ ਕੁੜੀ ਦੇ ਬਿਆਨਾਂ ਦੇ ਉੱਤੇ, ਮੈਂ ਨਹੀਂ ਕਹਿੰਦਾ ਕਿ ਮੇਰੇ ਬਿਆਨਾਂ ਦੇ ਉੱਤੇ ਜਾਂ ਮੈਨੂੰ ਪੁੱਛਣ ਲੱਗ ਜਾਓਗੇ ਜੀ ਤੁਹਾਡੇ ਸੋਰਸ ਕੀ ਨੇ, ਕਿਉਂਕਿ ਇਹ ਹੁਣ ਤਾਂ ਪਰਚੇ ਲੀਡਰਾਂ ਦੀ ਸਟੇਟਮੈਂਟਾਂ ਤੇ ਕੋਈ ਨਿੱਜੀ ਚੈਨਲ ਤੇ ਦਿੱਤਾ ਹੋਵੇ ਉਹਦੇ ਸਟੇਟਮੈਂਟ ਦੇ ਦਿੰਦੇ ਆ। ਡੀਐਸਪੀ ਕੁੜੀ ਕੋਲ ਜਾ ਕੇ ਬਿਆਨ ਦਵਾ ਰਹੀ ਹੈ ਕਿ ਮੈਂ ਸੇਫ ਹਾਂ, ਕਿ ਮੈਂ ਸੇਫ ਹਾਂ ਜੀ, ਮੈਨੂੰ ਕੁਝ ਨਹੀਂ ਹੋਇਆ ਤੇ ਤੁਸੀਂ ਆ ਕੇ ਤੁਹਾਡਾ ਧੰਨਵਾਦ। ਡੀਐਸਪੀ ਮੈਮ ਤੇ ਐਸਐਸਪੀ ਸਾਹਿਬ, ਇਹ ਮੈਂ ਵੀ ਕਰ ਮੈਂ ਕਰ ਹਟਿਆ ਆ, ਜਿਹੜੀ ਸਹਾਨੁਭੂਤੀ ਦੇਣੀ ਸੀ ਮੈਂ ਦੇ ਆਇਆ, ਕਿਉਂਕਿ ਮੇਰੇ ਕੋਲ ਹੋਰ ਕੁਝ ਹੌਸਲਾ ਦੇਣ ਤੋਂ ਬਾਅਦ ਹੈ ਨਹੀਂਗਾ, ਪਰ ਮੈਂ ਵੀ ਦਲੇਰੀ ਕੀਤੀ ਕਿਉਂਕਿ ਮੈਨੂੰ ਵੀ ਉਸ ਤੋਂ ਬਾਅਦ ਧਮਕੀਆਂ ਆ ਰਹੀਆਂ ਨੇ ਕਿ ਅਸੀਂ ਤੁਹਾਡਾ ਹਾਲ ਕਰਾਂਗੇ, ਇਹ ਕਰਾਂਗੇ, ਉਹ ਕਰਾਂਗੇ। ਹਜੇ ਤੱਕ ਹਜੇ ਤੱਕ ਉਸ ਕੁੜੀ ਦੇ ਬਿਆਨਾਂ ਤੇ ਕੋਈ ਪਰਚਾ ਨਹੀਂ ਦਰਜ ਹੋਇਆ, ਹਜੇ ਤੱਕ ਕਿਸੇ ਅਣਪਛਾਤੇ ਤੇ ਕੋਈ ਪਰਚਾ ਨਹੀਂ ਦਰਜ ਹੋਇਆ। ਪੁਲਿਸ ਕਰ ਕੀ ਰਹੀ ਆ? ਹਾਈ ਅਲਰਟ ਤੋਂ ਬਾਅਦ ਪੰਜਾਬ ਦੇ ਬਾਅਦ ਵੀ ਰੋਜ਼ ਪੰਜਾਬ ਮਰ ਰਿਹਾ ਆ। ਮੈਂ ਉਸ ਗੱਲਾਂ 'ਚ ਨਹੀਂ ਜਾਣਾ ਚਾਹੁੰਦਾ, ਪਰ ਜੇ ਸਟੂਡੈਂਟਾਂ ਦੇ, ਪੰਜਾਬ ਦੇ ਕਿਸੇ ਵੀ ਸਟੂਡੈਂਟਾਂ ਤੇ ਇਹ ਗੱਲ ਹੋਈ ਤਾਂ ਸਾਹਿਬ ਅਸੀਂ ਕੋਰਟ ਦੇ ਵਿੱਚ ਜਾ ਕੇ ਪਰਚਾ ਦਰਜ ਕਰਾਂਗੇ ਜੇ ਤੁਹਾਡੀ ਲੱਤਾਂ ਭਾਰ ਨਹੀਂ ਸਹਿੰਦੀਆਂ। ਮੈਨੂੰ ਪਤਾ ਪੰਜਾਬ ਪੁਲਿਸ ਕਾਬਲ ਆ, ਪਰ ਇਹ ਜਿਹੀ ਕਾਬਲੀਅਤ ਸਾਨੂੰ ਨਹੀਂ ਚਾਹੀਦੀ ਸਾਹਿਬ। ਜਦੋਂ ਸਾਰਾ ਕੁਝ ਹੋ ਜਾਂਦਾ ਆ, ਉਸ ਤੋਂ ਬਾਅਦ ਤੁਸੀਂ ਦੋਸ਼ੀ ਕੋਲ ਜਾ ਕੇ, ਉਹ ਯਾਰ ਮੇਰੀ ਭੈਣ ਆ, ਉਹ ਵਿਚਾਰੀ ਵੀਹ ਇੱਕੀ ਸਾਲਾਂ ਦੀ ਬੱਚੀ, ਉਹਦੇ ਚਿਹਰੇ ਤੋਂ ਮਾਸੂਮੀਅਤ ਝਲਕ ਰਹੀ ਹੈ, ਡੀਐਸਪੀ ਨੂੰ ਤਾਂ ਅੱਖਾਂ 'ਚੋਂ ਅੱਥਰੂ ਆ ਜਾਣੇ ਚਾਹੀਦੇ ਸੀ, ਤੇ ਡੀਐਸਪੀ ਉਹਨੂੰ ਕਹਿ ਰਹੀ ਹੈ ਬੇਟਾ ਕੋਈ ਗੱਲ ਨਹੀਂ, ਅਸੀਂ ਤੇਰੇ ਨਾਲ ਹੈ। ਮੈਡਮ, ਐਡਮਿਨਿਸਟ੍ਰੇਸ਼ਨ ਮਿੰਨਤਾਂ ਤਰਲਿਆਂ ਨਾਲ ਨਹੀਂ ਚੱਲਦਾ, ਸਰਕਾਰ ਮਿੰਨਤਾਂ ਤਰਲਿਆਂ ਨਾਲ ਨਹੀਂ ਚੱਲਦੀ। ਸਰਕਾਰ ਜੇ ਤੁਸੀਂ ਦੋਸ਼ੀ ਨੂੰ, ਜੇ ਹੁਣ ਆਤੰਕਵਾਦੀਆਂ ਨੂੰ ਅਸੀਂ ਮਿੰਨਤਾਂ ਕਰੀ ਜਾਈਏ ਬਹੁਤ ਗਲਤ ਹੋਇਆ, ਨਹੀਂ, ਹੋਮ ਮਿਨਿਸਟਰੀ ਸਿੱਧਾ ਕਹਿ ਰਹੀ ਹੈ ਕਿ ਅਸੀਂ ਪਾਣੀ ਬੰਦ ਕਰ ਦਿੱਤਾ, ਪਾਕਿਸਤਾਨ ਤੱਕ ਪਾਣੀ ਨਹੀਂ ਜਾਊਗਾ। ਅਸੀਂ ਉਹਦਾ ਬਹੁਤ ਜ਼ਿਆਦਾ ਸਮਰਥਨ ਦਿੰਦੇ ਹਾਂ। ਅਮਿਤ ਸ਼ਾਹ ਨੇ ਇਹੋ ਜਿਹੀ ਸਟੇਟਮੈਂਟਾਂ ਜ਼ਰੂਰੀ ਨੇ, ਪਰ ਪੰਜਾਬ ਕੀ ਕਰ ਰਿਹਾ ਹੈ? ਪੰਜਾਬ ਨੇ ਹਜੇ ਤੱਕ ਡੀਜੀਪੀ ਨੇ ਉੱਥੇ ਉੱਤੇ ਪਰਚਾ ਨਹੀਂ ਦਿੱਤਾ। ਅਖੀਰ 'ਚ ਤੁਹਾਡੇ ਕੋਲ ਸਵਾਲ ਹੋਣਗੇ, ਮੈਂ ਉਹਦਾ ਜਵਾਬ ਦਊਂਗਾ। ਅਖੀਰ 'ਚ ਮੈਂ ਇੱਕ ਗੱਲ ਕਹਿਣੀ ਚਾਹੁੰਦਾ ਜੀ ਤੁਹਾਡੇ ਮਾਧਿਅਮ ਰਾਹੀਂ, ਕਿਉਂਕਿ ਤੁਸੀਂ ਇੱਕ ਮਾਧਿਅਮ ਹੋ ਜਿਹੜੇ ਅਸੀਂ ਬੋਲ ਸਕਦੇ ਹਾਂ। ਪੰਜਾਬ ਦੀ ਇੱਕ ਖੂਬਸੂਰਤੀ ਰਹੀ ਆ, ਕਿਉਂਕਿ ਪੰਜਾਬ ਨੇ ਖੁਦ ਅੱਤਵਾਦ ਦਾ ਟਾਈਮ ਝੱਲਿਆ ਆ। ਪੰਜਾਬ ਦੇ ਉੱਤੇ ਬਹੁਤ ਇਹੋ ਜਿਹੇ ਇਲਜ਼ਾਮ ਨੇ ਜੋ ਲੱਗਦੇ ਆਏ ਨੇ, ਪਰ ਪੰਜਾਬ ਦਾ ਇਤਿਹਾਸ ਬਹੁਤ ਸੁਨਹਿਰੀ ਆ। ਜਦੋਂ ਵੀ ਸਿਰਾਂ ਤੋਂ ਚੁੰਨੀਆਂ ਉਤਰੀਆਂ ਨੇ, ਜਦੋਂ ਵੀ ਬੇਕਸੂਰਾਂ ਤੇ ਉਂਗਲੀਆਂ ਉੱਠੀਆਂ ਨੇ, ਜਦੋਂ ਵੀ ਧੀਆਂ ਭੈਣਾਂ ਕਿਸੇ ਵੀ ਧਰਮ ਦੀਆਂ ਬਾਜ਼ਾਰਾਂ ਦੇ ਵਿੱਚ ਉਹਨਾਂ ਦੀ ਇੱਜ਼ਤਾਂ ਉਤਰੀਆਂ ਨੇ, ਉਦੋਂ ਪੰਜਾਬ ਦੇ ਅਣਖੀ ਨੌਜਵਾਨ ਅੱਗੇ ਆਏ ਨੇ, ਪੰਜਾਬ ਦੀਆਂ ਧੀਆਂ ਭੈਣਾਂ ਅੱਗੇ ਆਈਆਂ ਨੇ। ਬੇਸ਼ਰਤੇ ਉਹ ਪੰਜਾਬ ਦਾ ਹਿੰਦੂ ਹੋਵੇ, ਉਹ ਪੰਜਾਬ ਦਾ ਸਿੱਖ ਹੋਵੇ, ਉਹ ਪੰਜਾਬ ਦਾ ਮੁਸਲਮਾਨ ਹੋਵੇ, ਉਹਨੇ ਆਪਣੀ ਕੌਮ ਨਹੀਂ ਦੇਖੀ, ਉਹਨੇ ਪਹਿਲਾਂ ਪੰਜਾਬੀਅਤ ਦੇਖਿਆ, ਕਿਉਂਕਿ ਸਾਡੇ ਖੂਨ 'ਚ ਹੀ ਸਾਡੇ ਖੂਨ 'ਚ ਦਾਦਾ ਗੁਰੂ ਤੇਗ ਬਹਾਦਰ ਹੈ, ਜਿਨ੍ਹਾਂ ਨੇ ਦਿੱਲੀ ਜਾ ਕੇ ਸੀਸ ਲਾ ਲਿਆ ਸੀਗਾ। ਇਹ ਉਹ ਪੰਜਾਬ ਦੀ ਧਰਤੀ ਹੈ ਤੇ ਉਸ ਪੰਜਾਬ ਮੈਨੂੰ ਅੱਜ ਸ਼ਰਮਿੰਦਗੀ ਆ ਰਹੀ ਹੈ ਕਿ ਸਾਡੇ ਵਰਗਿਆਂ ਨੂੰ ਅੱਗੇ ਆਉਣਾ ਪੈ ਰਿਹਾ ਇਹ ਦੱਸਣ ਵਾਸਤੇ ਕਿ ਪੰਜਾਬ ਕੀ ਆ। ਮੈਂ ਮੁੱਖ ਮੰਤਰੀ ਮਾਨ ਸਾਹਿਬ ਨੂੰ ਬੇਨਤੀ ਕਰਨਾ ਚਾਹੁੰਦਾ, ਮਾਨ ਸਾਹਿਬ, ਇਸ ਮੁੱਦੇ ਤੇ ਰਾਜਨੀਤੀ ਨਹੀਂ ਹੋਣੀ ਚਾਹੀਦੀ, ਨਾ ਮੈਂ ਇਸ ਮੁੱਦੇ ਤੇ ਰਾਜਨੀਤੀ ਕਰਨੀ ਚਾਹੁੰਦਾ, ਪਰ ਜਿਹੜੀ ਮੈਨੂੰ ਕੁਰਸੀ ਮਿਲੀ ਆ ਨਾ ਸਾਹਿਬ, ਮੈਨੂੰ ਵਿਦਿਆਰਥੀਆਂ ਜਥੇਬੰਦੀ ਦਾ ਮੈਨੂੰ ਪੰਜਾਬ ਦਾ ਪ੍ਰਧਾਨ ਬਣਾਇਆ ਹੈ। ਮੇਰਾ ਦਾਇਰਾ ਬਹੁਤ ਛੋਟਾ ਆ, ਮੈਨੂੰ ਪਤਾ, ਕਿਉਂਕਿ ਮੇਰੇ ਕੋਲ ਐਡਮਿਨਿਸਟ੍ਰੇਸ਼ਨ ਪਾਵਰ ਕੋਈ ਨਹੀਂ ਹੈਗੀ ਹਾਲੇ ਤੱਕ, ਨਾ ਸਾਡੀ ਸਰਕਾਰ ਆ। ਮੈਂ ਬਿਨਾਂ ਰਾਜਨੀਤੀ ਤੋਂ ਤੁਹਾਡੇ ਮੂਹਰੇ ਹੱਥ ਜੋੜ ਕੇ ਮੀਡੀਆ ਮੀਡੀਆ ਰਾਹੀਂ, bhagwantman ਸਾਹਿਬ, ਤੁਹਾਡੇ ਕੋਲ ਹੋਮ ਡਿਪਾਰਟਮੈਂਟ ਆ, ਕੁੜੀ ਦੀ ਸਟੇਟਮੈਂਟ ਹਾਲੇ ਵੀ ਮੇਰੇ ਫੋਨ 'ਚ ਆ, ਮੀਡੀਆ ਦੇ ਥਰੂ ਆ, ਤੁਹਾਡੇ ਕੋਲ ਵੀ ਪਹੁੰਚ ਗਈ ਆ, ਮੈਨੂੰ ਪਤਾ ਆ, ਕਿਉਂਕਿ ਡੀਆਈਜੀ ਇਦਾਂ ਨਹੀਂ ਗੇੜੇ ਮਾਰ ਰਿਹਾ। bhagwantman ਸਾਹਿਬ, ਹੱਥ ਜੋੜ ਕੇ ਬੇਨਤੀ ਆ, ਡੀਜੀਪੀ ਗੌਰਵ ਯਾਦਵ ਸਾਹਿਬ, ਹੱਥ ਜੋੜ ਕੇ ਬੇਨਤੀ ਆ, ਅਣਪਛਾਤਿਆਂ ਖਿਲਾਫ ਐਫ ਆਈ ਆਰ ਦਰਜ ਹੋਵੇ। ਜਿਹਨੇ ਮੇਰੀ ਭੈਣ ਦੇ ਬਾਲ ਪੱਟੇ, ਉਹਦੇ ਤੇ ਸਖਤ ਤੇ ਸਖਤ ਕਾਰਵਾਈ ਹੋਣੀ ਚਾਹੀਦੀ ਆ। ਤੇ ਮੈਨੂੰ ਇਹ ਵਿਸ਼ਵਾਸ ਹੈ ਕਿ ਪੰਜਾਬ ਅਨਿਆਏ ਦੇ ਖਿਲਾਫ ਲੜਦਾ ਰਹੂਗਾ। ਇਹ ਮੇਰੀ ਬੇਨਤੀ ਹੈ ਕਿ ਪੰਜਾਬ ਦਾ ਮਾਹੌਲ ਨਾ ਖਰਾਬ ਹੋਵੇ। ਮਾਹੌਲ ਉਦੋਂ ਖਰਾਬ ਹੁੰਦਾ ਜਦੋਂ ਅੱਤ ਹੋ ਜਾਂਦੀ ਹੈ, ਫਿਰ ਸਾਡੇ ਵਰਗਿਆਂ ਨੂੰ ਬੋਲਣਾ ਪੈਂਦਾ। ਜਦੋਂ ਅਤੀ ਹੋ ਜਾਂਦੀ ਹੈ, ਫਿਰ ਤੁਸੀਂ ਕਹਿੰਦੇ ਹੋ ਯਾਰ ਇਹ ਤਾਂ ਗਲਤ ਸਟੈਪ ਚੱਕਦੇ ਨੇ। ਇੰਨਾ ਕਹਿੰਦਾ ਹੋਇਆ ਮੈਂ ਮੁੱਖ ਮੰਤਰੀ ਪੰਜਾਬ ਨੂੰ ਬੇਨਤੀ ਕਰਦਾ ਕਿ ਇਹਦੇ ਵਿੱਚ ਇੰਟਰਵੀਨ ਕਰਨ ਤੇ ਕੁੜੀ ਦੇ ਬਿਆਨਾਂ ਤੇ ਅਣਪਛਾਤਿਆਂ ਖਿਲਾਫ ਤੇ ਐਫ ਆਈ ਆਰ ਹੋਵੇ, ਤਾਂ ਕਿ ਅਸੀਂ ਸੁਰੱਖਿਅਤ ਰਹਿ ਸਕੀਏ। ਬਹੁਤ ਬਹੁਤ ਧੰਨਵਾਦ।
ਤੁਹਾਡੀ ਸਟੂਡੈਂਟ ਨਾਲ ਗੱਲ ਹੋਈ ਹੈ, ਉਹਨੇ ਦੱਸਿਆ ਵੀ ਉਹ ਕੌਣ ਸਨ?
ਇਹਨਾਂ ਨੇ ਅਹ, ਵਾਲ ਖਿੱਚੇ ਜਾਂ ਜੋ ਵੀ ਕੁੱਟਮਾਰ ਕੀਤੀ?
ਮੈਮ, ਮੇਰੀ ਕੱਲ ਉਹ ਸਟੂਡੈਂਟ ਨਾਲ ਮੈਂ ਗੱਲ ਹੋਈ ਸੀ ਕਿ ਜਦ ਮੈਂ ਉਹਦੇ ਘਰੇ ਗਿਆ ਸੀਗਾ, ਉਹਦੇ ਲੈਫਟ ਬਾਜੂ ਤੇ ਨਿਸ਼ਾਨ ਨੇ। ਉਹਦੇ ਨਾਲ ਜਿਹੜੀ ਇੱਕ ਕੁੜੀ, ਦੋ ਕੁੜੀਆਂ ਸੀਗੀਆਂ, ਇਹ ਉਹ ਆਪਣੇ ਆਪ ਬਿਆਨ ਦੇ ਰਹੀ ਹੈ। ਹੁਣ ਅੱਜ ਕੱਲ ਸਮਾਂ ਇਦਾਂ ਦਾ ਆ ਗਿਆ, ਜੇ ਮੈਂ ਇੱਥੇ ਕੁਝ ਬੋਲ ਦੂੰਗਾ, ਇਹ ਕਹਿਣਗੇ ਜੀ ਤੁਹਾਨੂੰ ਕਿੱਦਾਂ ਪਤਾ ਲੱਗਿਆ, ਜੋ ਇਹ ਕਰਦੇ ਆ ਰਹੇ ਨੇ, ਮੇਰੇ ਤੇ ਪਰਚਾ ਦੇ ਦੇਣਗੇ। ਉਹ ਕੁੜੀ ਦੇ ਬਿਆਨਾਂ ਦੇ ਉੱਤੇ, ਉਹ ਕੁੜੀ ਦੀ ਵੀਡੀਓ ਹੈ ਇੱਕ, ਉਹ ਕੁੜੀ ਦੇ ਬਿਆਨਾਂ ਦੇ ਉੱਤੇ ਜਿਹੜੀ ਉਹ ਵੀਡੀਓ ਦੇ ਵਿੱਚ ਕਹਿ ਰਹੀ ਹੈ, ਉਹਦੇ ਉੱਤੇ ਪਰਚਾ ਹੋਣਾ ਚਾਹੀਦਾ। ਤੇ ਉਹ ਬੋਲ ਰਹੀ ਹੈ ਕਿ ਮੇਰੇ ਨਾਲ ਇੰਨਾ ਜ਼ਿਆਦਾ ਤਸ਼ੱਦਦ ਹੋਇਆ ਸਰੇ ਬਾਜ਼ਾਰ ਦਿਨ ਦਿਹਾੜੇ, ਤੇ ਡੀਐਸਪੀ ਤੇ ਐਸਐਸਪੀ ਨੇ ਹਾਲੇ ਤੱਕ ਪਰਚਾ ਨਹੀਂ ਦਿੱਤਾ ਉੱਤੇ।
ਉਹਨਾਂ ਨੇ ਦੱਸਿਆ ਨਹੀਂ ਵੀ ਕੌਣ ਸਨ, ਜਾਣਦੇ ਸੀ ਜਾਂ ਬਾਹਰ?
ਮੈਮ, ਉਹ ਡਰ ਗਈਆਂ। ਉਹਨਾਂ ਨੇ, ਦੇਖੋ, ਮੈਨੂੰ ਦੱਸਣ ਦੇ ਨਾਲ ਮੈਂ ਉਹਨਾਂ ਤੋਂ ਪੁੱਛ ਲਿਆ, ਸਾਰੀ ਗੱਲ ਪੁੱਛ ਲਈ, ਪਰ ਮੈਂ ਚਾਹੁੰਦਾ ਕਿ ਪੁਲਿਸ ਉਹਨਾਂ ਤੋਂ ਪੁੱਛੇ ਬਿਠਾ ਕੇ ਕਿ ਉਹ ਕੌਣ ਸੀਗੇ।
ਈਸ਼ਰ ਜੀ, ਇੱਕ ਇੰਨਾ ਕਲੀਅਰ ਕਰੋ ਕਿ ਉਹਦੇ ਸਾਥੀ ਸਟੂਡੈਂਟ ਮਤਲਬ ਨਾਲ, ਕਿਉਂਕਿ ਪਿਛਲੀ ਦੌਰਾਨ 'ਚ ਵੀ ਇਸ ਤਰ੍ਹਾਂ ਦੀਆਂ ਘਟਨਾਵਾਂ ਹੋਈਆਂ, ਉਹ ਬਾਹਰੀ ਸਟੂਡੈਂਟ ਹੁੰਦੇ ਸੀ, ਬਾਹਰੀ ਸੂਬਿਆਂ ਦੇ, ਕਿ
ਸਰ, ਤੁਹਾਡੀ ਗੱਲ ਇੱਕਦਮ ਸਹੀ ਹੈ, ਮੈਂ ਉਹੀ ਗੱਲ ਕਲੈਰੀਫਾਈ ਕਰਨਾ ਚਾਹੁੰਦਾ। ਮੈਨੂੰ ਨਹੀਂ ਪਤਾ ਉਹ ਵਿਦਿਆਰਥੀ ਸੀਗੇ, ਮੈਨੂੰ ਨਹੀਂ ਪਤਾ ਉਹ ਬਾਹਰੋਂ ਆਏ ਹੋਏ ਕੋਈ ਏਜੰਸੀਆਂ ਦੇ ਬੰਦੇ ਸੀਗੇ, ਮੈਨੂੰ ਨਹੀਂ ਪਤਾ ਉਹ ਕੌਣ ਸੀਗੇ, ਮੈਨੂੰ ਨਹੀਂ ਪਤਾ ਕਿ ਉਹ ਪੰਜਾਬੀ ਸੀਗੇ। ਮੈਂ ਕਿਸੇ ਵੀ ਸਟੇਟ ਦੇ ਉੱਤੇ ਇਹ ਲਾਂਛਨ ਨਹੀਂ ਲਾਉਣਾ ਚਾਹੁੰਦਾ ਉਹ ਕੌਣ ਸੀਗੇ। ਸਾਹਿਬ, ਇਹ ਮੇਰਾ ਕੰਮ ਨਹੀਂ ਹੈ। ਮੇਰਾ ਕੰਮ ਇੰਨਾ ਸੀਗਾ ਕਿ ਮੈਂ ਕੁੜੀ ਦੇ ਨਾਲ ਉਹਦਾ ਵੱਡਾ ਭਰਾ ਬਣ ਕੇ ਖੜ ਜਾਂਦਾ। ਜੇ ਹੁਣ ਜੇ ਕੁੜੀ ਵੱਲ ਕਿਸੇ ਨੇ ਅੱਖ ਚੱਕ ਕੇ ਦੇਖਿਆ ਤਾਂ ਫਿਰ ਅਸੀਂ ਕਰਾਂਗੇ। ਮੈਨੂੰ ਨਹੀਂ ਪਤਾ ਉਹ ਕੌਣ ਸੀਗੇ, ਪੁਲਿਸ ਨੂੰ ਉਹਦੇ ਵਿੱਚ ਕਾਰਵਾਈ ਕਰਨੀ ਚਾਹੀਦੀ ਹੈ। ਸਾਹਿਬ, ਮੈਂ ਵੀ ਉਸ ਕਾਲਜ ਦਾ ਪੜ੍ਹਿਆ, ਰਿਆਤ ਦਾ, ਮੈਂ ਲਾਅ ਕਰੀ ਉਸ ਕਾਲਜ ਤੋਂ। ਉੱਥੋਂ ਲੈ ਕੇ ਸ਼ਿਵ ਆਪਣਾ ਸ਼ਿਵਜੋਤ ਤੱਕ ਅਣਗਿਣਤ ਸੀਸੀਟੀਵੀ ਕੈਮਰਾਜ਼ ਨੇ। ਡੀਆਈਜੀ ਸਾਹਿਬ ਅੱਜ ਸਾਰੇ ਕਾਲਜਾਂ ਦੇ ਦੌਰੇ ਤੇ ਨੇ। ਡੇਰਾਬੱਸੀ ਇਹ ਘਟਨਾ ਹੋਈ, ਡੇਰਾਬੱਸੀ ਇਹਨਾਂ ਨੇ ਸਵੇਰੇ ਉਹ ਘਟਨਾ ਛਪਾ ਲਈ। ਜਿੱਦਾਂ ਬੰਬ ਬਲਾਸਟ ਹੋਏ ਸੀਗੇ, ਰੇਡੀਏਟਰ ਫਟ ਗਿਆ ਜੀ, ਡੇਰਾਬੱਸੀ ਸਵੇਰੇ ਇਹ ਘਟਨਾ ਛਪਾ ਲਈ। ਸ਼ਾਮ ਨੂੰ ਵੀ ਇਹ ਘਟਨਾ ਛੁਪ ਸਕਦੀ ਸੀਗੀ ਜੇ ਮੈਂ ਉੱਥੇ ਨਾ ਜਾਂਦਾ। ਬਾਅਦ ਚ ਪੀਸੀਆਰਾਂ ਲਾਤੀਆਂ ਜੀ। ਸਾਹਿਬ, ਜਦੋਂ ਗੋਲੀ ਵੱਜ ਜਾਂਦੀ ਹੈ, ਉਹ ਤੇ ਵੈਣ ਤਾਂ ਉਹਦੇ ਮਾਪਿਓ ਵੀ ਪਾ ਸਕਦੇ ਨੇ। ਜੋ ਤੁਹਾਡਾ ਪ੍ਰਸ਼ਾਸਨਿਕ ਕੰਮ ਹੈ, ਉਹ ਕੰਮ ਕਰੋ। ਤੇ ਮੈਨੂੰ ਨਹੀਂ ਪਤਾ ਉਹ ਏਜੰਸੀਆਂ ਦੇ ਬੰਦੇ ਸੀਗੇ ਸਾਹਿਬ, ਮੈਨੂੰ ਨਹੀਂ ਪਤਾ ਕਿਸੇ ਸਟੇਟ ਦੇ ਬੰਦੇ ਸੀਗੇ, ਉਹ ਪੁਲਿਸ ਦਾ ਕੰਮ ਹੈ। मैम, सर, आपका, हाँ बिल्कुल सर, पहले मैं एक बात बता देनी चाहता हूँ सर, मेरा संगठन, मैंने कल अपना नंबर भी बोला है, मैं दोबारा आपके सामने बोल देता हूँ, मेरा नंबर है nine eight seven two five zero seven five six eight, मैंने फ्लैश भी कर दिया है सर। और अगर किसी भी मेरे भाई बहन को हमारे एन एस यू आई की तरफ से सर, संगठन की तरफ से पूरे पंजाब में अगर कोई भी बच्चे को, कश्मीरी बच्चे को नहीं, कोई भी बच्चे को कोई भी प्रॉब्लम होती है तो सबसे पहला मैं होता हूँ वहाँ पर खड़ा हुआ। मेरा सर ट्रैक रिकॉर्ड है। दूसरी बात मैम, ਤੁਹਾਡੀ ਗੱਲ, ਜਿਹੜੀ ਸਹਾਨੁਭੂਤੀ ਡੀਆਈਜੀ ਸਾਹਿਬ ਨੇ ਦਿੱਤੀ ਹੈ ਨਾ, ਉਹ ਮੈਂ ਹੀ ਪ੍ਰਗਟ ਕਰ ਰਿਹਾ, ਉਹ ਤੁਸੀਂ ਵੀ ਪ੍ਰਗਟ ਕਰ ਸਕਦੇ ਹੋ। ਐਡਮਿਨਿਸਟ੍ਰੇਸ਼ਨ ਦਾ ਕੰਮ ਕੀ ਹੈ ਜੀ? ਐਡਮਿਨਿਸਟ੍ਰੇਸ਼ਨ ਆਪਣਾ ਕੰਮ ਭੁੱਲ ਚੁੱਕੀ ਹੈ। ਮੈਂ ਫੇਰ ਉਹੀ ਗੱਲ ਕਹਿ ਰਿਹਾ, ਉਹ ਬੱਚੀ ਦੇ ਬਿਆਨਾਂ ਤੇ ਦੋਸ਼ੀਆਂ ਤੇ ਕਾਰਵਾਈ ਕਿਉਂ ਨਹੀਂ ਹੋ ਰਹੀ? ਡੀਐਸਪੀ ਕਹਿ ਰਹੀ ਹੈ ਅਸੀਂ ਬਹੁਤ ਦੁਖੀ ਹਾਂ, ਮੈਂ ਵੀ ਉਹੀ ਕਹਿ ਰਿਹਾ ਅਸੀਂ ਬਹੁਤ ਦੁਖੀ ਹਾਂ। ਇਹ ਕਾਰਵਾਈ ਕਿਉਂ ਨਹੀਂ ਹੋ ਰਹੀ? ਐਸਐਸਪੀ ਕਿਉਂ ਨਹੀਂ ਇੰਟਰਵੀਨ ਕਰ ਰਿਹਾ? ਗੌਰਵ ਯਾਦਵ ਕਹਿ ਰਿਹਾ ਹੈ ਕਿ ਸਾਹਿਬ ਸਾਡੀ ਸਟੇਟ ਪੱਬਾਂ ਭਾਰ ਹੈ ਪੁਲਿਸ, ਹਾਲੇ ਤੱਕ ਪਰਚਾ ਨਹੀਂ ਦਿੱਤਾ। ਸਾਡੇ ਬੰਦੇ ਤੇ ਪਰਚ, ਸਾਡੇ ਇੱਕ ਲੀਡਰ ਤੇ ਬੰਬਾਂ ਵਾਲੇ ਬਿਆਨ ਤੇ ਪਰਚਾ ਦੇ ਕੇ ਤੁਸੀਂ ਕਾਰਵਾਈ ਕਰ ਰਹੇ ਹੋ। ਇੱਕ ਕੁੜੀ ਰੋ ਰੋ ਕੇ ਪੰਜਾਬ ਦੇ ਵਿੱਚ ਕਹਿ ਰਹੀ ਹੈ ਕਿ ਮੇਰੇ ਨਾਲ ਇਹ ਹੋਇਆ ਤੇ ਪੁਲਿਸ ਉੱਤੇ ਪਰਚਾ ਨਹੀਂ ਦੇ ਰਹੀ। ਸਾਹਿਬ ਮੇਰੇ ਤੇ ਪਰਚਾ ਹੋ ਜਾਣਾ, ਮੈਨੂੰ ਲੱਗਦਾ ਜਿਹੇ ਜਿਹੀ ਗੱਲਾਂ ਅਸੀਂ ਕਰਦੇ ਨੇ, ਪੰਜਾਬ ਦੇ ਲੀਡਰਾਂ ਦੇ ਪਰਚਾ ਕਰ ਰਹੇ ਨੇ, ਪਰ ਜਿਹੜੇ ਦੋਸ਼ੀ ਨੇ ਉਹਨਾਂ ਦੇ ਪਰਚਾ ਨਹੀਂ ਕਰਦੇ। ਇਹ ਬਹੁਤ ਵੱਡੀ ਤੇ ਸਵਾਲ ਪੁੱਛਣ ਵਾਲੇ ਆ ਕਿ ਹਾਈ ਅਲਰਟ ਦੇ ਵਿੱਚ ਇੱਕ ਬੱਚੀ ਨੂੰ ਦਿਨ ਦਿਹਾੜੇ ਭਜਾ ਕੇ ਕਰਿਆ ਗਿਆ। ਇਹ ਮੈਂ ਨਹੀਂ ਕਹਿ ਰਿਹਾ, ਇਹ ਉਹ ਬੱਚੀ ਦੇ ਬਿਆਨ ਨੇ ਸਾਹਿਬ, ਤੇ ਡੀਐਸਪੀ ਨਾਲ ਖੜੀ ਹੈ ਉਹਦੇ। ਹੋਰ ਜੇ ਹਾਂਜੀ,
ਤੁਸੀਂ ਕਹਿੰਦੇ ਤੁਹਾਨੂੰ ਵੀ ਧਮਕੀਆਂ ਆ ਰਹੀਆਂ, ਤੁਹਾਨੂੰ ਕਿਹਦੇ ਵੱਲੋਂ ਧਮਕੀ ਮਿਲੀ?
ਇਹ ਸਰ ਬਹੁਤ ਵਧੀਆ ਸਵਾਲ ਹੈ ਤੁਹਾਡਾ। ਸਾਨੂੰ ਬਹੁਤ ਪਹਿਲਾਂ ਤੋਂ ਧਮਕੀਆਂ ਮਿਲ ਰਹੀਆਂ ਨੇ। ਮੈਂ ਲਾਰੈਂਸ ਬਿਸ਼ਨੋਈ ਤੋਂ ਨਹੀਂ ਡਰਿਆ। ਡੀਏਵੀ ਦੇ ਵਿੱਚ ਐਲੂਮਨੀ ਲਿਸਟ ਦੇ ਵਿੱਚ ਉਹਦਾ ਨਾਮ ਸੀਗਾ ਲਾਰੈਂਸ ਬਿਸ਼ਨੋਈ ਦਾ, ਤੁਸੀਂ ਪੱਤਰਕਾਰ ਸਾਰੇ ਉੱਥੇ ਸੀਗੇ। ਅੱਖਾਂ ਦੇ ਵਿੱਚ ਅੱਖਾਂ ਪਾ ਕੇ ਮੈਂ ਡੀਏਵੀ ਕਾਲਜ ਦੇ ਨੂੰ ਕਿਹਾ ਸੀਗਾ ਕਿ ਸਾਹਿਬ ਇਹ ਇੱਕ ਗੈਂਗਸਟਰ ਹੈ, ਇਹ ਗੈਂਗਸਟਰ ਉਹ ਗੈਂਗਸਟਰ ਹੈ ਜਿਹੜਾ ਸਾਡੀ ਆਉਣ ਵਾਲੀ ਨਸਲਾਂ ਨੂੰ ਖਰਾਬ ਕਰ ਰਿਹਾ ਤੇ ਤਬਾਹ ਕਰ ਰਿਹਾ। ਉਦੋਂ ਤੋਂ ਲੈ ਕੇ ਇਹ ਸਿਲਸਿਲਾ ਨਵਾਂ ਐਡ ਇੱਥੇ ਹੋ ਗਿਆ ਹੈ। ਮੈਨੂੰ ਧਮਕੀਆਂ ਕਈ ਇਹੋ ਜਿਹੇ ਮੂਰਖ ਬੰਦਿਆਂ ਤੋਂ ਆ ਰਹੀਆਂ ਨੇ ਜਿਹੜੇ ਇਹ ਕਹਿ ਰਹੇ ਨੇ ਕਿ ਸਾਹਿਬ ਇਹ ਤਾਂ ਸਾਡਾ ਹਿੱਸਾ ਹੀ ਨਹੀਂ, ਜਿਨ੍ਹਾਂ ਨੂੰ ਪਤਾ ਹੀ ਨਹੀਂ ਕਿ ਸੰਵਿਧਾਨ ਕੀ ਹੈ, ਜਿਨ੍ਹਾਂ ਨੂੰ ਪਤਾ ਹੀ ਨਹੀਂ ਕੰਨਿਆ ਕੁਮਾਰੀ ਤੇ ਕਸ਼ਮੀਰ ਇੱਕ ਹੈ, ਜਿਹੜੇ ਭਾਰਤ ਦੇ ਟੁਕੜੇ ਕਰਨਾ ਚਾਹੁੰਦੇ ਆ, ਜਿਹੜੇ ਚਾਹੁੰਦੇ ਆ ਕਿ ਭਾਰਤ ਡਿਵਾਈਡ ਹੋ ਜਾਵੇ। ਪਰ ਅਸੀਂ ਨਹੀਂ ਚਾਹੁੰਦੇ ਭਾਰਤ ਦੇ ਟੁਕੜੇ ਹੋਣ। ਅਸੀਂ ਚਾਹੁੰਦੇ ਹਾਂ ਭਾਰਤ ਅਖੰਡ ਹੋਏ, ਭਾਰਤ ਦਾ ਸੰਵਿਧਾਨ ਇੱਕ ਰਵੇ। ਇਹ ਲੋਕਾਂ ਵੱਲੋਂ, ਉਹਨਾਂ ਵੱਲੋਂ ਧਮਕੀਆਂ ਆ ਰਹੀਆਂ ਜਿਹੜੇ ਚਾਹੁੰਦੇ ਆ, ਜਿਹੜੇ ਆਪ ਆਤੰਕਵਾਦੀ ਸੋਚ ਵਾਲੇ ਨੇ, ਜਿਹੜੇ ਚਾਹੁੰਦੇ ਆ ਕਿ ਪੰਜਾਬ ਨੂੰ ਲਹਿਦਾ ਕਰ ਦਿਓ, ਕਸ਼ਮੀਰ ਨੂੰ ਲਹਿਦਾ ਕਰ ਦਿਓ। ਇਹ ਉਹ ਲੋਕ ਨੇ ਤੇ ਉਹਨਾਂ ਤੋਂ ਅਸੀਂ ਡਰਦੇ ਨਹੀਂ। ਅਸੀਂ ਤਾਂ ਉਹਨਾਂ ਤੋਂ ਨਹੀਂ ਡਰੇ, ਇਹਨਾਂ ਦੀ ਕੀ ਗੱਲ ਆ।
ਤੁਸੀਂ ਕੋਈ ਸ਼ਿਕਾਇਤ ਦਰਜ ਕਰਾਈ ਉਹਨਾਂ ਖਿਲਾਫ ਸਰ?
ਉਹ ਕੁੜੀ ਦੀ ਸ਼ਿਕਾਇਤ ਦਰਜ ਕਰ ਲੈਣ, ਉਸ 'ਚ ਹੀ ਬਹੁਤ ਵੱਡੀ ਗੱਲ ਆ ਸਾਹਿਬ। ਮੇਰੀ ਤਾਂ ਬਾਅਦ ਚ ਦਰਜ, ਮੈਂ ਤਾਂ ਚਾਰ ਵਾਰੀ ਐਸਐਸਪੀ ਨੇ ਬੁਲਾ ਲਿਆ। ਮੇਰੀ ਸ਼ਿਕਾਇਤ ਦੀ ਮੈਨੂੰ ਕੋਈ ਚੱਕਰ ਨਹੀਂ, ਮੇਰਾ ਰਾਖਾ ਪਰਮਾਤਮਾ ਆ। ਪਰ ਜਿਹੜੇ ਬੱਚੇ ਨੇ ਨਾ ਸਾਹਿਬ, ਉਹਨਾਂ ਦੀ ਸ਼ਿਕਾਇਤ ਤੇ ਉਹਦੇ ਬਿਆਨ ਤੇ ਐਫ ਆਈ ਆਰ ਦਰਜ ਹੋਣੀ ਚਾਹੀਦੀ ਆ ਅਣਪਛਾਤੇ ਖਿਲਾਫ, ਕਿ ਇਹ ਅੱਗੇ ਤੋਂ ਨਾ ਹੋਵੇ। ਇਹ
ਐਸਐਸਪੀ ਨੇ ਕੀ ਕਿਹਾ ਬੁਲਾ ਕੇ? ਕੋਈ ਦਬਾਅ ਪਾਇਆ?
ਕਿਤੇ ਮੇਰੇ ਤੇ ਮੇਰਾ ਮੈਟਰ ਮੈਂ ਤੁਹਾਨੂੰ ਫੇਰ ਦੋ ਤਿੰਨ ਦਿਨ ਤੱਕ ਬੁਲਾਉਂਗਾ।
ਚਾਰ ਵਾਰੀ ਕਿਉਂ ਬੁਲਾਇਆ?
ਮੇਰੇ ਕੋਲ ਮੈਸੇजेस ਨੇ ਸਭ, ਇਹ ਮੈਂ ਦਿਖਾਉਣਾ ਨਹੀਂ ਚਾਹੁੰਦਾ, ਪਰ ਮੈਨੂੰ ਆਵਾਜ਼ ਮੇਰੀ ਦਬਾ ਨਹੀਂ ਸਕਦੇ, ਕਿਉਂਕਿ ਯਾਰ ਜੇ ਅਸੀਂ ਉਹ ਦੱਬ ਗਏ, ਮੈਂ ਸਮਝੌਤੇ ਦੀ ਰਾਜਨੀਤੀ ਨਹੀਂ ਕਰਦਾ, ਅਸੀਂ ਨਹੀਂ ਦੱਬਦੇ ਬਈ।
ਇਹ ਇਹ ਸਟੂਡੈਂਟ ਦੇ ਮਸਲੇ ਤੇ ਬੁਲਾਇਆ ਸੀ ਜਾਂ ਤੁਹਾਡਾ ਕੋਈ ਅਲੱਗ ਮੈਟਰ ਸੀ?
ਨਹੀਂ, ਮੈਨੂੰ ਇਸ ਮੈਟਰ ਤੇ ਨਹੀਂ ਬੁਲਾਇਆ। ਮੇਰਾ ਕੋਈ ਉਹ ਧਮਕੀਆਂ ਵਾਲਾ ਮੈਟਰ ਸੀਗਾ, ਉਹ ਅਲੱਗ ਮੈਟਰ ਸੀਗਾ ਚਾਰ ਪੰਜ ਦਿਨ ਪਹਿਲਾਂ। ਜੀ ਮੈਮ।
ਉਹ ਸਟੂਡੈਂਟ ਹੁਣ ਇੱਥੇ ਹੈ ਜਾਂ ਕੱਲ੍ਹ ਹੀ ਆਇਆ ਸੀ ਕਿ ਸ਼ਾਇਦ ਬਾਹਰ
ਅੱਛਾ ਹਾਂ, ਮੈਂ ਇਹ ਵੀ ਦੱਸਣੀ ਚਾਹੁੰਦਾ, ਉਹ ਸਟੂਡੈਂਟ ਨੂੰ ਮੈਂ ਕਿਹਾ ਸੀਗਾ ਕਿ ਤੂੰ ਵਾਪਸ ਨਾ ਜਾ।
ਅਹ ਹੁਣ ਗਏ ਹੈ ਕਿ ਨਹੀਂ?
ਅੱਜ ਜਾਂ ਕੱਲ੍ਹ ਉਹਦੀ ਫਲਾਈਟ ਹੈ ਜੀ, ਅੱਜ ਜਾਂ ਕੱਲ੍ਹ ਦੇ ਵਿੱਚ ਉਹਦੀ ਫਲਾਈਟ ਹੈ। ਮੈਂ ਉਹਨੂੰ ਕਿਹਾ ਸੀ ਵਾਪਸ ਨਾ ਜਾ, ਪਰ ਉਹ ਵਿਚਾਰੀ ਡਰ ਹੀ ਬਹੁਤ ਗਈ ਸੀਗੀ ਤੇ ਸਾਡੀ ਪੁਲਿਸ ਉਹਨੂੰ ਬਾਹਰ ਰਾਤ ਨੂੰ ਉੱਥੇ ਪੀਸੀਆਰ ਲਾਈ। ਪੁਲਿਸ ਕਰ ਰਹੀ ਹੈ ਪਰ ਕਾਰਵਾਈ ਨਹੀਂ ਕਰ ਰਹੀ, ਇਹ ਚੱਕਰ ਹੈ। ਕਾਰਵਾਈ ਹੋਣੀ ਚਾਹੀਦੀ। ਤੇ ਮੈਂ ਮੀਡੀਆ ਤੋਂ ਮੈਂ ਬੇਨਤੀ ਕਰਦਾ ਕਿ ਸਾਹਿਬ ਇੱਕ ਵਾਰੀ ਤੁਸੀਂ ਵੀ ਡੀਜੀਪੀ ਸਾਹਿਬ ਦਾ ਤੇ ਐਸਐਸਪੀ ਮੋਹਾਲੀ ਦਾ ਜ਼ਰੂਰ ਇਹ ਤੇ ਇਨਟੇਕ ਲਿਓ ਕਿ ਸਹਾਨੁਭੂਤੀ ਤਾਂ ਤੁਸੀਂ ਵੀ ਕਿਹੋ, ਅਸੀਂ ਵੀ ਮਾਈਕ ਦੇ ਪਿੱਛੇ ਬਹੁਤ ਸਹਾਨੁਭੂਤੀ ਕਰ ਹਟੇ ਹਾਂ। ਮੈਨੂੰ ਜਿੰਨਾ ਗੁੱਸਾ ਹੈ ਕਿ ਸ਼ਰੇਆਮ ਇਹ ਆਤੰਕਵਾਦੀਆਂ ਨੂੰ ਨੰਗੇ ਕਰਕੇ ਭਜਾ ਕੇ ਇਹਨਾਂ ਤੇ ਗੋਲੀਆਂ ਮਾਰਨੀਆਂ ਚਾਹੀਦੀਆਂ ਨੇ, ਪਰ ਉਹ ਮੈਂ ਕਰ ਨਹੀਂ ਸਕਦਾ, ਉਹ ਸਾਡੇ ਅਮਿਤ ਸ਼ਾਹ ਜੀ ਦਾ ਕੰਮ ਆ। ਜੋ ਜਿਹਦਾ ਕੰਮ ਹੈ ਉਹਨੂੰ ਸਾਜਦਾ ਆ। ਐਸਐਸਪੀ ਮੋਹਾਲੀ ਨੂੰ ਚਾਹੀਦਾ ਇਹ ਤੇ ਕਾਰਵਾਈ ਕਰੇ ਤੇ ਡੀਜੀਪੀ ਪੰਜਾਬ ਇਹ ਤੇ ਬਿਆਨ ਦੇਣ।